ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਜੀ?
ਅਸੀਂ ਲਿਆਂਦੀ ਆ।
ਅਸੀਂ ਅੱਜ ਬਹੁਤ ਸੋਹਣੀ ਚੀਜ਼ ਲੈ ਕੇ ਆਏ ਆ ਅੱਜ ਕਦੀ ਜ਼ਿੰਦਗੀ 'ਚ ਪਹਿਲਾਂ ਇਹ ਰੱਖੀਆਂ ਨਹੀਂ ਸੀ ਅਸੀਂ ਪਹਿਲੀ ਵਾਰੀ ਜ਼ਿੰਦਗੀ 'ਚ।
ਹਾਂ ਕੀ ਲੈ ਕੇ ਆਏ ਆ? ਹਾਂ। ਅੱਛਾ ਕੌਣ ਕੌਣ ਲੈ ਕੇ ਆਂਦੇ ਆ?
ਮੈਂ ਗਏ ਸੀ
ਨਹੀਂ ਨਹੀਂ ਕੌਣ ਕੌਣ ਲੈ ਕੇ ਆਂਦੇ ਆ? ਇਹਨਾਂ ਦਾ ਨਾਂ ਕੀ ਕੀ ਹੈ ਤੇ ਕੌਣ ਕੌਣ ਲੈ ਕੇ ਹਾਂ ਹਾਂ।
ਸਾਰਿਕਾ ਪ੍ਰਾਪਤੀ ਇੱਕ ਦੋ ਕੁ ਵਿੱਚ ਪੀਹੂ ਵੀ ਆ।
ਅੱਛਾ।
ਵੱਡੀਆਂ ਵੱਡੀਆਂ ਅੱਖਾਂ ਵਾਲੀ ਵੀ ਵਿੱਚ।
ਅੱਛਾ ਕੀ ਹੈ ਕੀ ਆ?
ਹੈ ਹੁਣ ਦਿਖਾਓ ਇੱਧਰ।
ਉਹ ਨਾ
ਅਸੀਂ ਲੈ ਕੇ ਆਏ ਹਾਂ ਅੱਜ ਫਿਸ਼ਸ ਮੱਛੀਆਂ ਲੈ ਕੇ ਆਏ ਮੱਛੀਆਂ ਘਰ ਰੱਖਣ ਵਾਲੀਆਂ ਹੈਗੀਆਂ ਨੇ। ਹਾਂਜੀ। ਤਰ੍ਹਾਂ ਤਰ੍ਹਾਂ ਦੀਆਂ ਅਜੇ ਲਿਆਂਦੀਆਂ ਇਹ ਹੈਗੀਆਂ ਲਿਫਾਫੇ 'ਚ।
ਵੀ ਅੱਧਾ
ਅਜੇ ਲਿਫਾਫੇ 'ਚ ਆ। ਇਹ 10 ਮਿੰਟ ਇਹਦੇ ਵਿੱਚ ਰੱਖਣੀਆਂ ਉਸ ਤੋਂ ਬਾਅਦ ਇਹਨੂੰ ਰਿਲੀਜ਼ ਕਰਨਾ ਕਿਉਂਕਿ ਉਹਨਾਂ ਦਾ ਹਿਸਾਬ ਕਿਤਾਬ ਇੱਕੋ ਜਿਹਾ ਹੋ ਜਾਊਗਾ ਪਾਣੀ ਵਾਲਾ।
ਆ ਦੇ ਆ ਦੇ
ਤੇ
ਬੜੀਆਂ ਪਿਆਰੀਆਂ ਲੱਗਦੀਆਂ ਨੇ।
ਓਏ ਆ ਦੇਖ ਇੱਧਰ ਨੂੰ ਕਰਨਾ ਇੱਧਰ ਕਰ ਜਿੱਦਾਂ ਤੂੰ ਕਿੱਦਾਂ
ਇਹ ਤੁਹਾਨੂੰ ਓਪਨ ਕਰਕੇ ਬਾਅਦ ਦਿਖਾਉਂਦੇ ਇੱਧਰ ਦੇ ਨਿਆਣੇ ਦੇਖੋ ਸਾਡੇ।
ਸਾਰਿਕਾ ਸਾਰਿਕਾ ਵਿਚਾਰੀ ਦੀ ਪੌੜੀ ਤੋਂ ਡਿੱਗ ਗਈ।
ਕਿੱਦਾਂ ਦਾ ਆ ਦੇਖ
ਸਾਰਕਾ ਦਾ ਮੂੰਹ ਉੱਤ ਨਿਕਲ ਗਿਆ।
ਸੱਟ ਲੱਗ ਗਈ।
ਸਾਇਕਾ ਖੁਦ ਮੱਛੀ ਬਣ ਗਈ।
ਹਾਂ।
ਹਾਏ ਮੇਰਾ ਪੁੱਤ ਹੈ।
ਚੱਲ ਕੋਈ ਨਹੀਂ
ਉਹ ਦੇਖ
ਪ੍ਰਾਪਤੀ?
ਸਤਿ ਸ਼੍ਰੀ ਅਕਾਲ ਕਹੋ।
ਕਿੱਦਾਂ ਦਾ ਕਿੱਦਾਂ ਦਾ ਮਿਲਿਆ ਸਰਪ੍ਰਾਈਜ਼?
ਸਰਪ੍ਰਾਈਜ਼ ਕਿੱਦਾਂ ਲੱਗਾ?
ਸੋਨਾ ਆਦੇ ਰੇਨਬੋ ਮੱਛੀਆਂ ਪਈਆਂ
ਰੇਨਬੋ ਮੱਛੀਆਂ। ਰੇਨਬੋ ਮੱਛੀਆਂ।
ਤੇਰਾ ਲੰਚ ਬੈਗ ਮਿਲ ਗਿਆ? ਕਿੱਥੇ ਸੀਗਾ?
ਕਿੱਥੇ ਸੀ?
ਗ੍ਰੇਡ 1 ਚੋਂ ਖੋਦ ਉੱਥੇ ਹੀ ਗਾ
ਉੱਥੇ ਕਿਆ ਰੱਖਿਆ ਸੀ?
ਉੱਥੇ ਕਾਹਤੋਂ ਰੱਖਿਆ ਸੀ?
ਕਿੱਥੇ ਸੀ ਕਹਿੰਦੀ?
ਤੇਰੇ ਕੋਈ ਕਲਾਸਮੇਟ ਨੇ ਹੈਲਪ ਕੀਤੀ ਤੈਨੂੰ?
ਕੱਲ ਆਪਣਾ ਇਹ ਲੰਚ ਬਾਕਸ ਭੁੱਲੇ ਬੈਗ ਜਿਹੜਾ ਲੰਚ ਬੈਗ ਹੁੰਦਾ। ਪਤਾ ਹੈ ਨਹੀਂ ਸੀ ਕਿੱਥੇ ਰੱਖਿਆ ਆਪੇ ਰੱਖ ਕੇ ਆਈ ਫੇ ਭੁਲੇਖੇ ਨਾਲ ਹੈ।
ਨਹੀਂ ਨਹੀਂ
ਨਹੀਂ ਨਹੀਂ ਨਹੀਂ ਨਹੀਂ ਉਹ ਲੈ ਇਹਦੇ ਕਲਾਸਮੇਟ ਨੇ ਕਿਸੇ ਨੇ ਹੈਲਪ ਕੀਤੀ।
ਜਾਂ ਭੁਲੇਖਾ ਪੈ ਗਿਆ ਗ੍ਰੇਡ 1 ਚ ਰੱਖਿਆ ਹੀ
ਗ੍ਰੇਡ 1 ਚ ਥੋੜ੍ਹਾ ਜਾਣਾ ਸੀ ਭਲਾ ਇਹਨੇ ਤਾਂ ਸਟੇਅਰਸ ਤੇ ਜਾਂਦੀ ਉੱਪਰ।
ਭੁਲੇਖਾ ਪੈ ਗਿਆ।
ਤੇਜ਼ ਨਹੀਂ ਉਹ ਸਲਾਈਡਰ ਜੀ
ਸਲਾਈਡ ਤੋਂ ਆਹੋ ਉੱਪਰ ਜਾਂਦੀ ਹੈ।
10 ਮਿੰਟ ਹੋ ਗਏ ਆ? ਰੱਖਿਆ ਨੂੰ?
ਹੋ ਗਿਆ ਹੋਣਾ ਕਰੋ ਰਿਲੀਜ਼
ਹੈ?
ਟਾਈਮਰ ਦੇਖੋ ਨਾ ਪੰਜ
10 ਮਿੰਟ ਹਜੇ ਕਿੱਥੇ ਹੋ ਜਾਣਾ?
ਨਹੀਂ ਹੋਏ? ਲੋਕ ਲੋਕ ਜੀ ਕਾਹਲੀ ਨਹੀਂ ਕਰਨੀ।
ਨਹੀਂ ਹੋਏ ਹਜੇ।
10 ਮਿੰਟ ਹੋ ਗਏ
ਨਿੱਕੀ ਜਿਹੀ ਜਾਨ ਆ ਇਹਨੂੰ ਕਾਹਲੀ ਨਾ ਕਰਿਓ।
ਆਪੋ ਕਰੀ ਜਾਂਦੇ ਆ ਆਪੋ ਕਰੀ ਜਾਂਦੇ ਆ
ਨਿੱਕੀ ਜਾਨ ਨੀ ਨਿੱਕੀਆਂ ਜਾਨਾਂ।
ਹਾਂ। ਇਹ ਸਾਫ਼ ਹੋ ਜਾਂਦਾ ਹੁੰਦਾ ਫਿਲਟਰ ਇੱਕ ਲਿਆਉਣਾ ਉਹਨਾਂ ਸਾਫ਼ ਹੋ ਜਾ ਕਰਨਾ ਕਰ
ਉਹ ਆ ਗਿਆ
ਇਹ ਤੂੰ ਖਾਣਾ ਵਾ?
ਆਹ ਬੋਲਦੀਆਂ ਨਹੀਂ ਕੁਛ।
You want to eat
ਇਹ ਜਨਰੇਟਰ ਆ ਆ ਮੱਛੀਆਂ ਸਾਫ਼ ਕਰਦੀਆਂ। ਲੋ ਜੀ ਹੁਣ ਆਪਾਂ ਛੱਡਣ ਲੱਗੇ ਆ ਮੱਛੀਆਂ ਨੂੰ। ਮੱਛੀਆਂ ਕੋ ਛੱਡਾਂਗੇ। ਛੱਡਾਂਗੇ ਮੱਛੀਆਂ ਨੂੰ ਕਿੱਦਾਂ ਨਿਕਲੂਗੀਆਂ ਮੱਛੀਆਂ।
ਮੈਂ ਵੀ ਕਰਨਾ ਆ
ਉਹ ਮਿਸ਼ਨ ਸਕਸੈਸਫੁਲ
ਮੈਂ ਆ ਵਾਲੀ ਕਰਨੀ ਆ
ਆ ਆ ਗਈਆਂ ਆ ਗਈਆਂ ਆ ਗਈਆਂ ਆ ਗਈਆਂ ਆ ਗਈਆਂ ਬਾਹਰ ਆ ਗਈਆਂ ਆ ਗਈਆਂ ਆ ਦੇ ਆ ਦੇ ਆ ਦੇ ਆ ਦੇ।
ਹੈਲੋ
ਆਪੇ ਖੇਡਣ। ਹੁਣ ਕਿਹੜੀ ਛੱਡੀਏ?
ਮੈਂ ਆ ਵਾਲੀ ਆ ਵਾਲੀ ਆ ਵਾਲੀ
ਪੀਹੂ ਛੱਡ ਦੇ।
ਆ ਪੀਹੂ ਛੱਡੀਏ ਆ ਪੀਹੂ।
ਪੀਹੂ ਵੀ ਲੈਂਦੀ ਆ।
ਹਾਂ ਤੇ ਪੀਹੂ ਆ ਉਧਰ ਆ ਉਧਰ ਪੀਹੂ ਆਹੋ ਪੀਹੂ ਆਹੋ।
ਪੀਹੂ ਦੋ। ਅੱਛਾ ਇੱਧਰ ਆ ਗਈਆਂ ਪੀਹੂ ਲੈ ਇਹ ਵੱਡੀਆਂ ਅੱਖਾਂ ਵਾਲੀਆਂ।
ਲੈ ਨਾ ਵੀ ਨਾ ਵੀ ਰੱਖ ਕੇ ਲਿਆਂਦੇ ਰਾ
ਉਹਦੇ ਪੀਹੂ ਉਹਦੇ ਉਹਦੇ ਪੀਹੂ।
ਉਹ ਦੇਖ ਅੱਖਾਂ ਕਿੰਨੀਆਂ ਕੜੀਆਂ
ਇਹ ਸਾਰੇ ਦੇ ਨਾਂ ਸੁਣ ਕੇ ਲਿਆਂਦੇ ਲੱਗਦਾ।
ਹੂੰ।
ਹਟ ਜਾ ਹਟ ਜਾ ਤੂੰ।
ਹੈ ਭਾਜੀ ਸਾਰਿਆਂ ਦਾ ਨਾਂ ਚੁਣ ਕੇ ਲਿਆਂਦੇ
ਹਾਂ।
ਹੇਰ ਵੀ ਆ ਉਹਦੇ
ਲੱਗਦੇ
ਹਾਂ।
ਆ ਦੇਖ ਹੇਰ
ਭੁੰਡੀ ਵਿੱਚੋਂ ਭੁੰਡੀ ਵੀ ਨਿਕਲਣਾ ਇੱਕ ਅੱਧਾ।
ਆਵੇ ਆਈਏ ਪਿਓ
ਭੁੰਡੀ ਵੀ ਨਿਕਲਣਾ ਵਿੱਚ।
ਪਿਊ ਪਿਊ ਪਿਊ
ਇਹ ਡੱਡੂ ਵਰਗੀਆਂ
ਆ ਦੇ
ਹਾਂ। ਬਹੁਤ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ ਭਰਾ।
ਹਾਂ ਲੱਗਦੀ ਆ ਡੱਡੂ ਵਰਗੀਆਂ ਹੀ ਆ।
ਪੂ ਪਿਊ ਆ ਗਈ ਪਿਊ
ਆ ਸਭ ਦਾ ਬਾਕੀ ਦੋਵੇਂ ਜਣੇ ਇਕੱਠੇ ਹੋ ਲਿਆਂਦੇ
ਨਹੀਂ।
ਪਿਊ
ਲਓ ਜੀ ਹੁਣ ਗੋਲਡ ਫਿਸ਼ ਕਹਿੰਦੇ ਪਤਾ ਨਾ ਇਹਨੂੰ ਕੀ ਆ ਮੈਨੂੰ ਨਹੀਂ ਪਤਾ ਨਹੀਂ। ਕੀ ਕਹਿੰਦੇ।
ਇਹ ਜਨਾਬ ਉਹ ਆ ਵੱਡੀ ਆ ਉਹ ਛੋਟੀ ਆ ਮਤਲਬ ਕਿ ਇੱਕੋ ਹੀ ਆ ਇਹ।
ਨਹੀਂ ਇੱਕੋ ਨਹੀਂ ਅਲੱਗ ਅਲੱਗ ਆ।
ਚਲੋ ਕੋਈ ਨਹੀਂ ਦੇਖਦੇ ਆ ਵੱਡੀ ਆਊਗੀ।
ਆ ਸ਼ੋ
ਕੋਈ ਵੀ ਬਰੀਡ ਉਹਨੇ ਇੱਕ ਮਿਕਸ ਨਹੀਂ ਕੀਤੀ ਸਾਰਾ ਅਲੱਗ ਅਲੱਗ ਚੀਜ਼ ਪਾਈ।
ਕੀ ਕੀ ਲੱਗੀ ਜਾਂਦਾ ਮੈਨੂੰ
ਨਿਕਲ ਜਾ। ਤੈਨੂੰ ਰਸਤਾ ਨਹੀਂ ਮੰਮੀ ਮਿਲਦਾ।
ਓਯੋ ਓਯੋ
ਕਰੰਟ ਵਾਲੀ ਪਾਉਣੀ ਸੀ ਇੱਕ ਅੱਧੀ।
ਓਯੋ ਓਯੋ
ਇਹ ਕਰੰਟ ਵਾਲੀ
ਆ ਵਾਲੀ ਮੈਂ ਖੋਲਣੀ
YouTube ਤੇ ਭਾਈ ਆ ਵੀਡੀਓ ਪੜ੍ਹ ਰਿਹਾ ਉਹ ਇਤਨਾ ਮੱਛੀ
ਬੋਲੋ।
ਆ ਮੈਂ
ਫੜ
ਕਰੰਟ ਵਾਲੀ ਥੋੜੋ
ਲੈ ਲਾ।
ਡੱਬਾ
ਮਸਾਜ ਵਾਲੀ ਆ।
ਵੇਟ ਕਰ ਵੇਟ ਕਰ।
ਹੈ?
ਮਸਾਜ ਵਾਲੀ।
ਪਾਪਾ ਮੈਂ ਆ ਵਾਲੀ
ਮਸਾਜ ਕਰਦੀ ਉਹ।
ਕਰੰਟ ਵਾਲੀ ਵਾ?
ਆ ਲੈ ਹੱਥ 'ਚ ਫੜ ਲੈ ਲੈ ਮੈਂ ਹੱਥ ਹੱਥ
ਉਹ ਦੰਦੀ ਜੀ
ਕਰੰਟ ਵਾਲੀ?
'ਚ ਫੜਾ ਹੱਥ 'ਚ।
ਚੱਲ ਚੱਲ ਚੱਲ
ਵੱਢਦੀ ਉਹ ਏਦਾਂ।
ਨਹੀਂ।
ਮੈਂ ਵੀ ਫੜੀਆਂ
ਇਹਨੇ ਉਹ ਉਹਦੀ ਅ, ਬਿਜਲੀ ਆਉਂਦੀ ਅੰਦਰ ਉਹਦੇ ਉਹ।
ਲੈ।
ਬਿਜਲੀ ਉਹ ਬੰਦਾ ਹਾ ਕਰਦਾ ਨਹੀਂ ਕੰਮ।
ਛੱਡ ਦੇ ਵਿੱਚ ਥੋੜੀ ਜਿਹੀ ਛੱਡ ਦੇ ਛੱਡ ਦੇ ਵਿੱਚ ਵਿੱਚ ਫੜ। ਇੰਦਾ ਇੱਦਾਂ ਥੋੜਾ ਕਰਨਾ। ਹੱਥ ਵਿੱਚ ਰੱਖ। ਇਹ ਕਿ ਦੰਦੀਆਂ ਵੱਢਦੀ ਪੁੱਤ? ਇਹ ਤਾਂ ਉਹ ਆ ਬੇਬੀ ਆ।
ਟਾਈਟੈਨਿਕ ਵੀ ਛੱਡੋ ਵਿੱਚ। ਨਾ। ਛੋਟਾ।
ਕੀ ਹੋਇਆ ਓਏ
ਚੱਲ ਚੱਲ ਵਿੱਚ ਕਰ। ਵਿੱਚ ਕਰ ਹੱਥ ਵਿੱਚ। ਚੱਲ ਵਿੱਚ ਕਰ ਛੱਡ ਦੇ। ਚੱਲ।
ਤੁਸੀਂ ਇੱਦਾਂ ਹੀ ਲਫਾਫੇ ਛੱਡ ਦੋ ਤਾਂ ਏਦਾਂ ਹੀ।
ਓਏ
ਉਹ ਨਾ ਹੱਥ ਲਵਾਉਣੇ ਸੀ।
ਚੱਲ ਹੁਣ ਚੱਲੀ ਇੱਕ ਤਾਂ ਹੈ।
ਆ ਵਾਲਾ ਕਰਨਾ
ਚੱਲ।
ਚੱਲ ਚੱਲ ਤੂੰ ਚੱਲ ਬੈਠ ਮੋਟਰ ਤੇ।
ਨਾ ਬੈ।
ਬੈਠ ਲੈ ਆਪਾਂ ਇਹਨੂੰ ਟਾਈਮ ਨੂੰ ਆਪਾਂ ਹੀ ਮੈਂ ਲਾਈਏ।
ਮੈਂ ਕਰਨਾ ਸੀ
ਚੱਲ। ਲਓ ਜੀ ਹੁਣ ਦੇਖੋ। ਹੁਣ ਲਾਈਟ ਲਾਉਣੀ ਹੈ ਤੇ ਬਾਅਦ ਚ ਲਾਵਾਂਗੇ।
ਲਿਆਂਦੀ ਆ
ਨਾ ਹੈ ਨਹੀਂ ਉਹ ਮੰਗਾਵਾਂ ਲਵਾਉਂਦਾ ਹੈ
ਇੱਧਰ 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 ਨੂੰ ਕਰ ਆ ਜਾ ਕੇ ਨਹੀਂ ਸੋਹਣੀ ਦੀ ਇੱਧਰ ਚੱਲ ਚੱਲ ਤਾਂ ਪਰੇ ਹੋਏ ਤੂੰ
ਪਰਪਲ ਵਾਲੀ ਲਿਓ
ਲਾਈਟ ਲਗਾ ਲਓ ਨਾ।
ਲੈ ਲੈ
ਲਾਈਟ ਪਹਿਲਾਂ ਚਲਾਈ ਨਹੀਂ।
ਇਹਨਾਂ ਨੂੰ ਫੀਡ ਦੇ ਦੋ
ਸੋਹਣੀ ਲੱਗਦੀਆਂ ਨਾ।
ਫੀਡ ਰੱਖਣੀਆਂ ਖਾਂਦੀਆਂ
ਚੱਲ ਬਹੁਤ ਪਿਆਰੇ ਸਾਰੇ
ਹਾਂ। ਕਿੰਨੀਆਂ ਸੋਹਣੀਆਂ। ਇਹਨਾਂ ਦੇਖ ਕੇ ਮਨ ਨਾ ਸ਼ਾਂਤ ਹੋ ਜਾਂਦਾ।
ਹਾਂ
ਵਧੀਆ ਚੀਜ਼ ਹੈ ਇਹ ਐ ਕਿਦਾਂ ਇਹਦਾ ਪਾਣੀ ਪੂਣੀ ਦੀ ਥੋੜਾ ਟਾਈਮ ਨਾਲ ਚੇਂਜ ਪਾਣੀ ਕਿੰਨੇ
ਵਧੀਆ ਮੱਛੀਆਂ ਰੱਖਣੀਆਂ ਚਾਹੀਦੀਆਂ।
ਹੂੰ
ਚਿਰ ਬਾਅਦ ਚੇਂਜ ਕਰਨਾ
ਪਾਣੀ ਦਾ ਹਫ਼ਤੇ ਬਾਅਦ ਚੇਂਜ ਕਰ ਦੇਣਾ।
ਆ
ਜਿੰਨਾ ਛੇਤੀ ਗੰਦਾ ਹੋਇਆ ਓਨਾ ਕਰ ਕਰ ਦੇਣਾ। ਇਹ ਨਹੀਂ ਅਜੇ ਨਹੀਂ
ਅੰਮਾ
ਇਹ ਪਹਿਲਾਂ ਇੱਕ ਦੋ ਵਾਰ ਜ਼ਿਆਦਾ ਗੰਦਾ ਕਰ ਲਿਆ
ਪਾਉਣਾ ਬਾਅਦ
ਇੱਥੇ ਰੱਖ
ਨੇ
ਹੈ?
ਫੀਡ ਪਾਉਣੀ
ਆ ਬਈ ਥੱਲੜੀ ਆਹ ਤਾਂ ਹਿੱਲਦੀ ਨਹੀਂ ਆ ਵੀ ਥੱਲੇ
ਕਿਹੜੀ? ਹਿੱਲੂਗੀ। ਉਹ ਜੇ ਇਹ ਥੱਲੇ ਰਹਿਣ ਵਾਲੀਆਂ ਜਨਰੇਟਰ।
ਮੜੀ
ਇਹਨੇ ਆ ਸ਼ੀਸ਼ੇ ਦੇ ਨਾਲ ਨਾਲ ਰਹਿਣਾ।
ਯਾ
ਇਹ ਇਹ ਜਿੰਨੀ ਗੰਦਗੀ ਇਹਨੇ ਖਾਣੀ ਆ।
ਇਹ ਏਦਾਂ ਚੁੰਬੜੀ ਆ ਪਾ
ਸਾਫ਼ ਕਰਨੇ ਸਾਫ਼ ਕਰਨੇ ਨੂੰ ਹੈ ਜਨਰੇਟਰ। ਇਹਨੇ ਇੱਧਰ ਰਹਿਣਾ। ਉਹ ਵੀ ਇਹਦੇ ਨਾਲ ਦੀ ਜਿਹੜੀ ਤੂੰ ਕਹਿੰਦਾ ਕਿੱਥੇ ਆ ਉਹ? ਆਹ ਜੁੜ ਗਈਆਂ ਨੇ ਜਾ ਕੇ ਹੁਣ?
ਹੂੰ।
ਮਰੀ ਨਹੀਂ ਉਹ ਇੱਦਾਂ ਹੀ ਰਹਿਣਾ ਨੇ ਨੇ ਨਾਲ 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 ਖਾਈ ਜਾਣਾ ਜਿਹੜਾ ਸਮਾਨ ਹੈ।
ਇਹ ਪੀਹੂ ਤੂੰ ਵੀ ਦੇਖ ਲਾ ਏ ਤੂੰ ਵੀ ਦੇਖ ਲਾ ਇਹ ਤੈਨੂੰ ਵੀ ਲੈ ਕੇ ਆਂਦਾ ਆ ਤੈਨੂੰ
ਆ ਗਈ ਮੱਛੀਆਂ ਆ ਗਈਆਂ। ਆ ਲੈ ਲੈ, ਉੱਠ ਗਈ ਉੱਠ ਗਈ ਉੱਠ ਗਈ ਉੱਠ ਗਈ।
ਪੀਹੂ ਆਉਂਦੇ ਓਏ ਪੀਹੂ ਬਹੁਤ ਸ਼ਰਾਰਤੀ ਇਹਦੇ ਪੀਹੂ ਐ ਯੈਲੋ ਯੈਲੋ ਬਲੈਕ ਹੈ ਦੇ ਸੋਹਣੀ ਦੇ ਕਿੰਨੀ ਆ।
ਵੀ ਲੈ ਕੇ ਆਂਦਾ ਆ।
ਡੇਲੇ ਦੇ ਡੇਲੇ ਡੱਡੂ ਵਾਲੇ।
ਆ ਵੱਡੀ ਆ ਪੈ ਗਿਆ ਡੱਡੂ ਲੱਗਦਾ ਨਾ।
ਏਡੀਆਂ ਏਡੀਆਂ ਹੋਈਆਂ।
ਫੀਡ ਪਾਉਣੀ
ਪੀਹੂ ਓਏ ਪੀਹਿਆ
ਹਾਂਜੀ ਮੱਛੀਆਂ।
ਦੋ ਹੋਣੀ ਅਜੇ ਥੋੜੀ ਹੋਣੀ
ਇਹ ਫਿਸ਼ ਆਂਦੀ ਆ ਫਿਸ਼ ਫਿਸ਼ ਆਂਦੀ ਫਿਸ਼ ਖੇਡ ਲਾ
ਨਹੀਂ ਫਿਸ਼ ਆ ਗਈ ਫਿਸ਼ ਆ ਗਈ ਉੱਠ ਜਾ ਉੱਠ ਜਾ।
ਆ ਸਾਰਕਾ ਤੂੰ ਕਰ ਲਾ
ਤੂੰ ਵੀ ਖੇਡ ਲਾ।
ਨਹੀਂ ਹੁਣੇ ਸੁੱਤੀ ਆ
ਹੱਥ ਇੱਕ ਨਾ।
ਕਿੱਦਾਂ ਪਾਉਣੀ ਆ
ਵਿੱਚ ਛੱਡਦਾ ਨਹੀਂ ਬਸ ਵਾਲਾ ਫੜ ਫੜ ਕੋਲ ਚੱਲ ਫੀਡ ਵਧ
ਤਾਂ ਚੜ ਗਈ ਤਾਂ ਚੜ ਗਈ।
ਚੱਲ ਹੁਣ ਦੇਖੀ ਖਾਂਦੀ ਖਾਂਦੀ ਉਹਨਾਂ ਨੇ ਖਾਣਾ ਪੀ ਖਾਣਾ ਪੀ ਆਪੇ ਖਾਣਾ ਉਹਨਾਂ ਦੇ ਭਲੇ ਕਿੱਦਾਂ ਘੁਮਾ ਦੀਆਂ
ਅਰੇ ਪੇਪਰ
ਖਾਂਦੀਆਂ
ਉਹ ਥੱਲੇ ਜਿੱਦਾਂ ਜਾਊਗੀ ਹੁਣ ਤਾਂ।
ਖਾਂਦੀਆਂ ਖਾਂਦੀਆਂ
ਮੈਨੂੰ ਤਾਂ ਪਤਾ ਉਹ ਆ ਮੈਂ
ਇਹ ਰੋਜ਼ ਹੀ ਪਾਣੀ ਭਾਜੀ?
ਆ ਵੱਡੀਆਂ ਨੇ ਦੋ ਟਾਈਮ ਬਸ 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 ਹੁਣ ਇੱਕ ਅੱਗੋਂ ਬਾਅਦ ਇੱਕ ਨੂੰ ਬਸ ਚੱਲ ਲੈ ਚੱਲ ਬਸ ਆ ਲੈ ਤੂੰ ਬਸ ਥੋੜੀ
ਮੈਂ ਵੀ ਕਰਨਾ ਆ ਉਹ ਮੈਨੂੰ ਫੋਨ
ਹੂੰ ਬਸ।
ਚੱਲ ਬਸ ਚੱਲ
ਦਿਓ ਰੇਨਬੋ ਵਾਲੀ ਖਾਂਦੀ ਆ। ਉਹ ਵੱਡੀ ਖਾਂਦੀ ਆ
ਖਾ ਲੈਣੀ ਖਾ ਲੈਣੀ ਖਾ ਲੈਣੀ
ਮੈਂ ਕਿਹਾ ਉਹ ਚਾਵਲ ਚਾਵਲ ਬੜਾ ਰੋਟੀ ਦੇ ਚੌਲ ਥੋੜੀ ਰੋਟੀ ਖਾਣੀ।
ਉਹ ਮੂੰਹ ਚੋਂ ਕੱਢੀ ਜਾਂਦੀ ਆ ਉਹ ਤਾਂ ਖਾਈ ਜਾਂਦੀ ਆ ਕਿਹੜੀ ਉਹ ਤੇ ਉਹ ਵੱਡੀ ਉਹ ਗੋਲਡ ਫਿਸ਼ ਆ ਵਾਲੀ ਵੱਡੀ ਗੋਲਡ ਫਿਸ਼ ਆ ਵਾਲੀ।
ਸਬਜ਼ੀਆਂ ਪਈਆਂ ਮੈਂ ਕਿਹਾ ਵੀ ਖਤਮ ਹੋ ਗਈ। ਤਾਜ਼ੀਆਂ ਹੀ ਪਈਆਂ।
ਸੋਹਣੀਆਂ ਨਾ ਸਾਡੀਆਂ ਫਿਸ਼ ਕਿੱਦਾਂ ਦੀਆਂ ਲੱਗੀਆਂ ਸਾਨੂੰ ਦੱਸਿਓ ਜਰੂਰ ਤੁਹਾਡੀ ਫੇਵਰੇਟ ਕਿਹੜੀ ਸਾਨੂੰ ਵੀ ਦੱਸ ਦਿਓ ਉਹ ਵੀ ਲੈ ਕੇ ਪਾ ਲਵਾਂਗੇ ਵਿੱਚ।
ਹੂੰ ਬਹੁਤ ਸੋਹਣਾ।
ਹਾਂ।